ASI Tejinder Singh ji. ਇਹ ਸਾਨੂੰ ਸਟੇਟਮੈਂਟ ਦੱਸਿਆ ਜੀ। ਮੋਬਾਈਲ ਆ ਤੇ ਪੈਸੇ ਆ, ਦੇਖਦੇ ਆ ਬਾਕੀ ਕਾਰਵਾਈ। ਫੋਨ ਆ ਰਿਹਾ, ਸੁਣਦੇ ਆ, ਵੈਰੀਫਾਈ ਕਰਦੇ ਆ। ਇਹਦਾ ਮਤਲਬ ਕ੍ਰਾਸ ਹੋਇਆ, ਫੇਟ ਵੱਜਣ ਨਾਲ ਹੋਇਆ। ਇਹ ਹੁਣ ਤੋਂ 3-4 ਘੰਟੇ ਪਹਿਲਾਂ ਦੀ ਆ, ਐਸਟੀਮੇਟ ਰਾਤ ਦੀ ਆ, ਹੁਣ ਦੀ ਹੈ ਨਹੀਂ, ਆਕੜੀ ਹੋਈ ਆ।
ਇਹਨਾਂ ਦੇ ਕੋਈ ਘਰ ਦੇ ਪਰਿਵਾਰ ਚੋਂ ਫੋਨ ਆਇਆ?
ਫੋਨ ਆ ਰਿਹਾ, ਫੋਨ ਸੁਣ ਨਹੀਂ ਰਿਹਾ, ਉਹ ਛੋਟਾ ਕਰਕੇ। ਮੈਂ ਆਪਣੇ ਫੋਨ ਤੇ ਕਰੂੰਗਾ। ਪਹਿਲਾਂ ਡੈੱਡ ਬੋਡੀ ਦਿਖਾਈ 24-72 ਘੰਟੇ ਵਾਸਤੇ, ਉਸ ਤੋਂ ਬਾਅਦ ਜੋ ਵੀ ਕਾਰਵਾਈ ਬਣੂਗੀ ਕਰੂੰਗੀ ਤੇ ਮ੍ਰਿਤਕ ਦੀ ਪਹਿਚਾਣ ਕਰਾਈ ਜਾਊਗੀ।
ਕਿੱਥੇ ਕਰਕੇ ਡੈੱਡ ਬੋਡੀ ਪਈ ਹੈ?
ਹੈਂ?
ਇਹ ਡੈੱਡ ਬੋਡੀ ਕਿੱਥੇ ਕਰਕੇ ਪਈ?
371, 24-26 DD ਵਾਲਾ ਦਰਮਿਆਨ ਲੁਧਿਆਣਾ।
ਮਿਲੀ ਹੈ, ਇਹਦੇ ਵਿੱਚ ਕੋਈ ਇਹਨਾਂ ਦਾ ਆਧਾਰ ਕਾਰਡ ਪ੍ਰੂਫ ਵਗੈਰਾ ਮਿਲਿਆ?
ਇਹਦਾ ਮੋਬਾਈਲ ਮਿਲਿਆ ਤੇ ਮੋਬਾਈਲ ਤੇ ਸੰਪਰਕ ਹੋ ਗਿਆ ਤੇ ਘਰ ਦੇ ਮੁਜ਼ੱਫਰਪੁਰ ਤੋਂ, ਯੂਪੀ ਤੋਂ ਚੱਲਣ ਵਾਲੇ ਆ। ਅੱਧੇ ਪੌਣੇ ਘੰਟੇ ਤੱਕ। ਮਾਂ ਬਾਪ ਦੇ ਮਰੇ ਹੋਏ ਆ, ਸ਼ਾਦੀ ਹੋਈ ਆ, ਕੱਲਾ ਕੱਲਾ ਮੁੰਡਾ, ਉਹਨੂੰ ਇਤਲਾਹ ਦੇਤੀ, ਉਹ ਆ ਰਹੇ ਆ। ਅੱਜ ਜਾਂ ਕੱਲ੍ਹ ਨੂੰ ਆ ਜਾਣਗੇ।
ਤੇ ਸਰ ਸਰ, ਮ੍ਰਿਤਕ ਦਾ ਨਾਂ ਕੀ ਹੈ?
ਰਾਜੂ ਆ ਜੀ।
ਤੇ ਇਹ ਕਿੱਥੇ ਦਾ ਰਹਿਣ ਵਾਲਾ ਸੀ?
ਇਹ ਮੁਜ਼ੱਫਰਪੁਰ ਯੂਪੀ ਦਾ ਕਹਿ ਰਿਹਾ।
ਯੂਪੀ ਦਾ। ਇਹਦੇ ਪਰਿਵਾਰ ਨੂੰ ਇਤਲਾਹ ਹੋ ਗਈ, ਪਰਿਵਾਰ ਆ ਰਿਹਾ?
ਹਾਂ, ਪਰਿਵਾਰ ਆ ਰਿਹਾ ਉਹਦਾ। ਇਹਦਾ ਅੱਗੇ ਪਿੱਛੇ ਕੋਈ ਨਹੀਂ, ਇਹਦੀ ਸ਼ਾਦੀ ਹੋਈ ਹੈ, ਇਹਦੀ ਘਰ ਵਾਲੀ ਹੈ, ਇਹਦਾ ਚਾਚੇ ਦਾ ਮੁੰਡਾ ਆ ਰਿਹਾ।
ਜੀ।
ਇਹਦਾ ਮਾਂ ਪਿਓ ਪਹਿਲਾਂ ਮਰੇ ਹੋਏ ਦੋਨੇ, ਕੱਲਾ ਕੱਲਾ ਮੁੰਡਾ।
ਤੇ ਕੋਈ ਬੱਚੇ ਵਗੈਰਾ ਇਹਨਾਂ ਦੇ?
ਬੱਚੇ ਭਾਈ ਕੋਈ ਵੈਰੀਫਾਈ ਕੀਤਾ ਜੋ ਤੁਹਾਨੂੰ ਪਤਾ ਹੀ ਹੈ, ਮੋਬਾਈਲ ਕੇ ਸੁਣ ਜਾਂਦਾ ਬੰਦਾ।
ਓਕੇ।
ਜਦੋਂ ਆਉਣਗੇ ਫਿਰ ਇਹਦੀ ਕਾਰਵਾਈ 174 ਅਮਲ ਚ ਲਿਆਂਦੀ ਜਾਊਗੀ।
ਠੀਕ।
ਇਹ ਹੈ ਵੀ ਇਤਲਾਹ ਹੋ ਗਈ ਇਹਦੇ ਘਰਦਿਆਂ ਨੂੰ।
Thank you sir.
ਵਾਰਸ ਮਿਲ ਗਈ।